ਹਾਂਜੀ ਮਿੱਤਰੋ, ਕਿੱਦਾਂ ਹੋ ਸਾਰੇ? ਕੀ ਹਾਲ ਚਾਲ ਹੈ ਤੁਹਾਡਾ? ਵਧੀਆ ਹੀ ਹੋਣਗੇ। ਅੱਜ ਆਪਣਾ ਹੈਗਾ ਮਸਤੀ ਦਾ। ਤੇ ਥੋੜ੍ਹਾ ਜਿਹਾ ਕੰਮ ਖੇਤਾਂ ਤੋਂ, ਖੇਤਾਂ ਤੋਂ ਥਾਂ ਤੇ, ਤੇ ਵਧੀਆ ਤੋਂ ਹੋਣਗੇ। ਹਾਂਜੀ ਮਿੱਤਰੋ, ਬਹੁਤ ਵਧੀਆ। ਟੀ ਟੀ ਟੀ। ਹੋਰ ਵੀ ਮਿੱਤਰੋ, ਕੀ ਤਾਲ ਤਾਲ ਹੈ, ਕੀ ਹਾਲ ਚਾਲ ਹੈ? ਯਾਰ, ਮੱਖੀਆਂ ਬਹੁਤ ਤੰਗ ਕਰਦੀਆਂ। ਨਹਾਉਣੇ ਯਾਰ, ਨਾਈ ਕਰਨੀ ਨਾਈ। ਕਿਵੇਂ ਲੱਗੀ ਮਸਤੀ? ਕਿ ਹੋਰ ਕਰਨੀ ਹੈ ਜੀ? ਹੋਰ ਕਰਾਂਗੇ। ਇੱਕ ਤਾਂ ਯਾਰ ਮੋਬਾਈਲ ਹਿੱਲ ਜਾਂਦਾ ਆਪਣਾ। ਕੀ ਹਾਲ ਚਾਲ ਹੈ ਤੁਹਾਡਾ ਮਿੱਤਰੋ? ਹਾਂਜੀ ਮਿੱਤਰੋ, ਆ ਜਾਓ ਫਿਰ। ਹਾਂਜੀ ਮਿੱਤਰੋ, ਭੰਗੜਾ ਪਾ ਕੇ।
ਜੀ ਮਿੱਤਰੋ। ਮਿੱਤਰੋ, ਕਿੱਦਾਂ ਹੋ ਫਿਰ? ਠੀਕ ਠਾਕ ਸਾਰੇ? ਦੇਖਦੇ ਹੀ ਨਹੀਂ ਯਾਰ ਤੁਸੀਂ, ਹੈ ਨਾ? ਚੱਲ ਕੋਈ ਗੱਲ ਨਹੀਂ, ਆਊਗਾ ਸਾਡਾ ਸਮਾਂ, ਅਸੀਂ ਦੱਸਾਂਗੇ ਬਾਈ। ਤੁਸੀਂ ਇਹ ਬੰਦਿਆਂ ਨੇ ਮੈਨੂੰ ਦੇਖਿਆ ਨਹੀਂ, ਇਹ ਬੰਦਿਆਂ ਨੇ ਮੈਨੂੰ ਦੇਖਿਆ ਨਹੀਂ ਬਈ, ਜਾਣ ਕੇ ਗਾਂਹ ਕਰਨ ਦੇ ਸੀ ਮੇਰੀ ਵੀਡੀਓ, ਸਕਰੋਲ ਕਰਨ ਦੇ ਆ। ਅਸੀਂ ਵੀ ਇੰਗਲਿਸ਼ ਮਾਰਿਆ ਕਰਾਂਗੇ, ਕੋਈ ਨਹੀਂ, ਤੁਸੀਂ ਮਾਰਦੇ ਹੋ, ਅਸੀਂ ਮਾਰਿਆ ਕਰਾਂਗੇ। ਕਿਉਂ ਚੌੜ ਕਰਨੀ ਹੈ? ਚੌੜ ਹੋਰ ਵੀ ਕਰਾਂਗੇ, ਅਗਲੇ ਵਲੌਗ 'ਚ ਕਰਾਂਗੇ। ਦੇਖਾਂਗੇ, ਕੋਈ ਚੌੜ ਤਕੜੀ ਜਿਹੀ ਬਣਾਵਾਂਗੇ, ਹੌਲੀ ਹੌਲੀ ਲੈ ਕੇ ਆਵਾਂਗੇ ਜਿਹੜੀਆਂ ਮੈਂ ਵੀਡੀਓ ਲੈ ਕੇ ਆਵਾਂਗਾ, ਹੌਲੀ ਹੌਲੀ। ਤੇ ਖਿੱਚ ਕੇ ਰੱਖੋ ਕੰਮ। ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। ਚੌੜ ਹੋਰ ਕਰਨੀ ਹੈ ਯਾਰ, ਹੈ ਹੀ ਨਹੀਂ ਅੱਜ ਮੂਡ ਹੀ ਨਹੀਂ। ਕੱਲ੍ਹ ਇੰਨੀ ਚੌੜ ਕਰਨ ਜੀ ਕਰਨਾ, ਕੱਲ੍ਹ ਵੀਡੀਓ ਨਹੀਂ ਬਣਾਈ। ਠਾਕ।
ਪੱਗ ਵੇਖ ਕਿੱਧਰ ਨੂੰ ਜਾਂਦੀ ਯਾਰ, ਪਰਨਾ ਜਿਹਾ ਹਿੱਲ ਗਿਆ ਸਾਰਾ ਹੀ। ਉਹ ਖੜਾ ਆਪਣਾ ਪੁੱਤਰ, ਉਹਦਾ ਵੀ ਚੈਨਲ ਚੱਲਦਾ, ਟੈਨਸ਼ਨ ਨਾ ਲਿਓ, ਉਹ ਆਪਣੇ ਨਾਲ ਵੀ ਅੱਗੇ ਆ, ਉਹਦੇ ਬਹੁਤ ਵਿਊ ਆ ਰਹੇ ਆ। ਪਹਿਲਾਂ ਸ਼ਾਰਟ ਕੀਤੇ ਸੀ ਮੈਂ ਇੱਕ ਸਾਲ, ਇੱਕ ਸਾਲ ਮੈਂ ਸ਼ਾਰਟ 'ਤੇ ਚਲਾਇਆ ਚੈਨਲ ਸਾਰਾ। 500 ਹੀ ਹੁੰਦੇ ਸਾਰੇ ਸ਼ਾਰਟ, ਕੋਈ 600, ਕੋਈ 700। ਫਿਰ ਇੱਕਦਮ 1000 ਹੋਣ ਲੱਗ ਗਏ ਸੀਗੇ। ਮੁੜ ਕੇ ਮੈਂ ਲੌਂਗ 'ਤੇ ਆ ਗਿਆ ਯਾਰ। ਫਿਰ ਸ਼ਾਰਟ 'ਚ ਉਹ ਚੀਜ਼ ਨਹੀਂ ਬਣਦੀ ਨਾ ਜਿਹੜੀ ਲੌਂਗ 'ਚ ਬਣਾਉਣੀ ਆ ਮੈਂ। ਸ਼ਾਰਟ 'ਚ ਪੈਸਾ ਘੱਟ ਆ, ਲੌਂਗ 'ਚ ਜ਼ਿਆਦਾ ਆ। ਜੇ ਉਹਦੇ ਨਾਲ ਸਟਾਰਟ ਕੀਤਾ ਹੁੰਦਾ ਫਿਰ ਕੰਮ ਵਧੀਆ ਸੀ। ਚੱਲ ਜਿੱਥੇ ਰੱਖੇ ਰੱਬ, ਹੌਲੀ ਹੌਲੀ ਲੇਟ ਆ ਜਾਂਗੇ। ਟਾਈਮ ਬਹੁਤ ਔਖਾ ਮਿਲਦਾ ਯਾਰ ਚੈਨਲ ਬਣਾਉਣੀ, ਕਰਨੀ ਵੀਡੀਓ। 3 ਦਿਨ ਮਸਾਂ ਟੱਪਦੇ ਆ, ਚੌਥੇ ਦਿਨ ਫੇਰ ਕੋਈ ਵੀਡੀਓ ਆ ਜਾਂਦੀ, ਬਣਾਉਣੀ ਪੈਂਦੀ ਹੈ। ਇੱਕ ਮਸਤੀ ਕਰਨੀ ਸੀ, ਅੱਜ ਜਮਾਂ ਹੀ ਨਹੀਂ ਜੀ ਕਰਦਾ। ਹਾਂਜੀ ਮਿੱਤਰੋ, ਵੇਖ ਯਾਰ, ਮੱਖੀਆਂ ਦੇ ਵੀ ਜੋੜੇ, ਸਾਡਾ ਜੋੜਾ ਕਦੋਂ ਬਣੂਗਾ ਯਾਰ? ਦੋ ਦੋ ਫਿਰਦੀਆਂ ਪੱਗ ਉੱਤੇ। ਚੱਲ ਲੋ ਹੀ ਨਜ਼ਾਰੇ ਹੁੰਦੇ ਇਹਨਾਂ ਨੂੰ। ਇੱਕ ਤਾਂ ਯਾਰ ਹੱਥ ਆ ਜਾਂਦਾ, ਗਿੰਬਲ ਗੁੰਬਲ ਵੀ ਲਿਆਉਣ ਵਾਲਾ ਪਿਆ ਯਾਰ, ਜੱਬ ਬੜਾ ਪਿਆ ਜੇ। ਪੈਸੇ ਬਿਨਾਂ ਕੁਛ ਵੀ ਨਹੀਂ ਆਤਾ, ਜੋੜਨਾ ਪੜਤਾ ਹੈ ਪੈਸੇ, ਇੱਕ ਇੱਕ ਰੁਪਈਆ, ਹਨਾ ਮਿੱਤਰੋ? ਓਕੇ ਮਿੱਤਰੋ, ਯਾਰ ਕੋਈ ਗੱਲਬਾਤ ਹੈ ਨਹੀਂ ਕੋਈ, ਪਤਾ ਨਹੀਂ ਤੁਸੀਂ ਦੇਖੋਗੇ ਵੀ ਕਿ ਨਹੀਂ, ਕੋਈ ਪਤਾ ਹੀ ਨਹੀਂ ਲੱਗਦਾ, ਕਿਤੇ ਜ਼ੀਰੋ ਹੀ ਨਾ ਰਹਿ ਜੇ ਕਿਤੇ ਜਮਾਂ। ਹੁਣ ਮੈਂ ਗੱਲਬਾਤ ਕਿੱਥੋਂ ਬਣਾਵਾਂ ਇਹਦੇ ਵਿੱਚ? ਬੌਂਕਰ ਚੱਕ ਕੇ ਬੌਂਕਰ ਤਾਂ ਬੜਾ ਮਾਰਨ ਲੱਗ ਜਾਣਾ, ਉਹ ਪਈ ਹੈ। ਓਕੇ ਮਿੱਤਰੋ, ਚੰਗਾ, ਮਿਲਦੇ ਬਾਅਦ 'ਚੋਂ।